ਦੱਸਦੇ ਨੇ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ ਤਿਸ ਗੁਰ ਸਿੱਖ, ਉਸ ਸਿੱਖ ਨੂੰ ਗੁਰੂ ਮਹਾਂਵਾਕ ਦਾ ਉਪਦੇਸ਼ ਸੁਣਾਉਂਦੇ ਨੇ ਗੁਰੂ। ਮਹਾਂਵਾਕ ਜਾਣੀ ਜਿਹੜਾ ਜੀਵਪਣਾ ਲਾਹ ਕੇ ਆਤਮਾ ਨਾਲ ਜੋੜਦੇ ਨੇ ਜੀਵ ਨੂੰ। ਫੇਰ ਜਦ ਉਹ ਜੁੜ ਗਿਆ, ਉਹਦਾ ਭਰਮ ਹੋ ਗਿਆ ਦੂਰ ਜੀਵਪਣੇ ਦਾ, ਫਿਰ ਉਹ ਕੀ ਬਣ ਜਾਵੇਗਾ? ਰਹੇਗਾ ਤਾਂ ਸਰੀਰ 'ਚ ਹੀ, ਨਾ ਸਰੀਰ ਬਦਲਣਾ, ਨਾ ਅੰਗ ਹੋਰ ਆਉਣੇ ਨੇ ਵੀ ਉਹ ਅੰਗ ਹੋਰ ਤੇ ਨਵੇਂ ਹੋਰ ਆਉਣਗੇ, ਨਹੀਂ, ਉਹ ਉਸੇ ਸਰੀਰ ਦੇ ਵਿੱਚ ਸਭ ਕੁਛ ਹੋਵੇਗਾ। ਜਾਣੀ ਉਸ ਤੇ ਅੱਗੇ ਫਿਰ ਅਵਸਥਾ ਜਿਹੜੀ ਉਸ ਸਿੱਖ ਦੀ ਮਹਾਂਵਾਕ ਦੁਆਰਾ ਜਦੋਂ ਆਤਮਾ ਦੇ ਵਿੱਚ ਭੇਦ ਹੋ ਜਾਂਦਾ, ਅਗਲੀ ਫਿਰ ਪੰਕਤੀ ਮਹਾਰਾਜ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ। ਜਿਹੜਾ ਇਹ ਜੇ ਲੱਛਣਾਂ ਵਾਲਾ ਉਹਦੀ ਮੰਗੀ ਹੈ। ਖੈਰ ਊਂ ਤਾਂ ਆਪਾਂ ਵੀ ਸਿੱਖ ਹੀ ਹਾਂ, ਖਬਰਾਂ ਆਪਾਂ ਵੀ ਉੱਥੇ ਚਲੇ ਹੀ ਜਾਈਏ ਕਦੇ, ਆਪਣੇ ਤੇ ਵੀ ਇਹ ਗੱਲ ਘਟ ਜਾਵੇਗੀ। ਜਿਹੜਾ ਸਿੱਖ ਬਣ ਗਿਆ ਹੌਲੀ ਹੌਲੀ ਜਾਊਗਾ ਹੀ ਨਾ ਅੱਗੇ ਨੂੰ, ਆਏ ਜਨਮ 'ਚ ਨਹੀਂ ਅਗਲੇ 'ਚ ਸਹੀ, ਉਹਦੇ 'ਚ ਨਹੀਂ ਅਗਲੇ 'ਚ ਸਹੀ, ਕਦੇ ਤਾਂ ਸਿਰੇ ਪਹੁੰਚਾਂਗੇ। ਜਿਹੜਾ ਜੀਟੀ ਰੂਟ ਪੈ ਗਿਆ, ਚਾਹੇ ਪੜਾਈ ਪੜਾਈ ਦਿੱਲੀ ਚਲਿਆ ਹੀ ਜਾਵੇਗਾ, ਚਾਹੇ 7 ਜਨਮ 'ਚ ਜਾਵੇ, ਉਹਨੇ ਤਾਂ ਚਲੇ ਹੀ ਜਾਣਾ। ਜਿਹੜਾ ਪਿਆ ਹੀ ਨਹੀਂ ਉਹਨੇ ਕਿੱਥੇ ਜਾਣਾ, ਕਿਤੇ ਨਹੀਂ ਜਾਵੇਗਾ। ਜਿਵੇਂ ਇੱਕ ਮਹਾਤਮਾ ਹੈ, ਪਿੱਪਲ ਦੇ ਹੇਠਾਂ ਬੈਠਾ ਤਪੱਸਿਆ ਕਰਦਾ, ਉਹ ਇਸ ਅਵਸਥਾ 'ਚ ਪਹੁੰਚਣ ਦੀ ਕਰਦਾ ਵੀ ਮੈਂ ਰੱਬ ਦੇ ਦਰਸ਼ਨ ਕਦ ਹੋਣਗੇ ਮੈਨੂੰ, ਮੈਂ ਰੱਬ ਦੀ ਕਚਹਿਰੀ 'ਚ ਕਦ ਜਾਵਾਂਗਾ, ਮੈਂ ਆਤਮਾ ਦੇ ਵਿੱਚ ਕਦ ਭੇਦ ਹੋਵਾਂਗਾ, ਕਦ ਆਤਮਾ ਨਾਲ ਗੱਲਾਂ ਕਰਾਂਗਾ। ਤਾਂ ਇੱਕ ਅਵਸਥਾ ਵਾਲਾ ਸੀ ਇਸ ਵਾਰ, ਉਹ ਪਰਮੇਸ਼ਰ ਦੀ ਦਰਗਾਹ 'ਚ ਰੋਜ਼ ਜਾਂਦਾ ਸੀ। ਜਿਵੇਂ ਔਰੰਗਜ਼ੇਬ ਰੋਜ਼ ਮੱਕੇ ਦੇ ਦਰਸ਼ਨ ਕਰਨ ਜਾਂਦਾ ਸੀ, ਟੈਂਪਲ ਦੇ ਰੋਜ਼, ਤਾਂ ਉਸ ਦੇ ਕੋਲ ਬੈਠ ਕੇ ਜਾਂਦਾ ਸੀ, ਉਹ ਵੀ ਬੰਦਗੀ ਕਰਦਾ ਸੀ। ਉਹ ਜਿਹੜਾ ਬੰਦਗੀ ਕਰਦਾ ਸੀ ਉਹ ਕਹਿਣ ਲੱਗਾ ਵੀ ਤੂੰ ਪਰਮੇਸ਼ਰ ਨੂੰ ਪੁੱਛੀ, ਜਿਹੜੀ ਤੈਨੂੰ ਅਵਸਥਾ ਪ੍ਰਾਪਤ ਹੈ, ਤੂੰ ਪਰਮੇਸ਼ਰ ਦੇ ਰੋਜ਼ ਦਰਸ਼ਨ ਕਰਦਾ ਹੈ, ਤੇ ਮੈਨੂੰ ਅਵਸਥਾ ਕਦ ਪ੍ਰਾਪਤ ਹੋਵੇਗੀ ਇਹ? ਕਹਿੰਦਾ ਮੈਂ ਪੁੱਛੂੰਗਾ ਅੱਜ। ਖੈਰ ਸਭਾ ਬਰਖਾਸਤ ਹੋਈ ਤੇ ਉਹ ਕਹਿਣ ਲੱਗਾ ਮਹਾਰਾਜ ਇੱਕ ਤਪਸੀ ਤਪ ਕਰਦਾ, ਉਸਨੇ ਪੁੱਛਿਆ ਬਈ ਮੇਰਾ ਕਦ ਟਾਈਮ ਆ ਗਿਆ, ਆਵੇਗਾ ਪਰਮੇਸ਼ਰ ਦੇ ਦੇਸ਼ 'ਚ ਜਾਣ ਦਾ। ਪਰਮੇਸ਼ਰ ਬੋਲਿਆ, ਫਿਰ ਕਹਿਣ ਲੱਗਾ ਉਸ ਨੂੰ ਕਹਿ ਦੀਂ ਜਿੰਨੇ ਪਿੱਪਲ ਦੇ ਪੱਤੇ ਨੇ ਨਾ, ਇਤਨੇ ਜਨਮ ਧਾਰ ਕੇ ਫੇਰ ਤੂੰ ਮੇਰੇ ਦੇਸ਼ ਚ ਆਵੇਂਗਾ, ਇਤਨੇ ਜਨਮ ਧਾਰ ਕੇ। ਹਰ ਉਹ ਚਲਿਆ ਗਿਆ। ਮਿਲੇ ਗਲੇ, ਕਹਿਣ ਲੱਗਾ ਮੈਨੂੰ ਕੀ ਹੁਕਮ ਹੋਇਆ ਪਰਮੇਸ਼ਰ ਦਾ? ਕਹਿਣ ਲੱਗਾ ਤੇਰੀ ਬਾਬਤ ਪਰਮੇਸ਼ਰ ਨੇ ਉਹ ਕਿਹਾ ਬਈ ਜਿੰਨੇ ਪਿੱਪਲ ਦੇ ਪੱਤੇ ਨੇ ਨਾ, ਇੰਨੇ ਜਨਮ ਧਾਰ ਕੇ ਤਪੱਸਿਆ ਕਰਦਿਆਂ ਕਰਦਿਆਂ ਫੇਰ ਤੂੰ ਮੇਰੇ ਦੇਸ਼ ਚ ਆਉਣ ਦਾ ਅਧਿਕਾਰੀ ਹੋਵੇਂਗਾ। ਉਹ ਨੱਚਣ ਲੱਗ ਗਿਆ, ਉਹ ਹੈਰਾਨ ਹੋ ਗਿਆ, ਕਹਿੰਦਾ ਤੂੰ ਨੱਚਦਾ ਕਾਹਦੇ ਹੈ? ਕਹਿੰਦਾ ਮੇਰਾ ਨਾਂ ਤਾਂ ਲਿਸਟ ਦੇ ਵਿੱਚ ਆ ਗਿਆ, Sikh ਤਾਂ ਬਣ ਗਏ ਨਾ ਆਪਾਂ, ਨਾਂ ਤਾਂ ਆਪਣਾ Sikh ਪੈ ਗਿਆ ਨਾ, ਪਰ ਉਹ ਟਾਈਮ ਵੀ ਆ ਜਾਵੇਗਾ, ਮਨੁੱਖਾ ਦੇਹ ਮਿਲੀ ਜਾਵੇਗੀ। ਜੇ ਗਲਤੀ ਕਰਕੇ ਪਰੇ ਉਰੇ ਚਲੇ ਜਾਵਾਂਗੇ ਫੇਰ ਪਰਮੇਸ਼ਰ ਨੇ ਆਪਾਂ ਨੂੰ ਕੱਢ ਲੈਣਾ। ਕਿ ਜਿਹਦਾ ਕੋਈ ਬਣ ਗਿਆ ਨਾ, ਉਹਦੇ ਤੇ ਸੰਗਤਾਂ ਮਮਤਾ ਹੋ ਜਾਂਦੇ, ਜਿਵੇਂ ਆਪਣੇ ਪੁੱਤਰਾਂ ਤੇ ਹੈ। ਜੇ ਆਪਣਾ ਪੁੱਤਰ ਕੋਈ ਐਸਾ ਕੰਮ ਕਰਕੇ ਕੈਦ 'ਚ ਚਲਿਆ ਜਾਵੇ ਨਾ, ਆਪਾਂ ਸਾਰੀ ਫਰਮ ਧਰ ਦਿੰਦੇ ਹਾਂ, ਉਹਨੂੰ ਛੁਡਾ ਕੇ ਲਿਆਉਂਦੇ ਹਾਂ, ਲਿਆਉਂਦੇ ਹਾਂ ਕਿ ਨਹੀਂ? ਇਸੇ ਤਰ੍ਹਾਂ ਹੀ ਪਰਮੇਸ਼ਰ ਛੁਡਾਉਂਦਾ। ਜਿਹੜਾ ਗੁਰੂ ਵਾਲਾ ਬਣ ਗਿਆ ਨਾ, ਜੇ ਗਲਤੀ ਹੋ ਹੀ ਜਾਂਦੀ ਹੈ ਜੀਵ ਤੇ, ਕੋਈ ਬੜੀ ਗੱਲ ਨਹੀਂ, ਹੰਕਾਰ ਹੀ ਹੋ ਗਿਆ, ਪਰਮੇਸ਼ਰ ਫੇਰ ਲਾਇਆ ਆਵੇਗਾ। ਔਰ ਇਸ ਤਰ੍ਹਾਂ ਨਾਲ ਜਿਹੜਾ Sikh ਬਣ ਗਿਆ ਨਾ, ਆਏ ਜਨਮ ਵਿੱਚ ਨਹੀਂ, ਅਗਲੇ ਹੌਲੀ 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 ਇਹ ਚਲਿਆ ਜਾਵੇਗਾ, ਉੱਥੇ ਲੱਗਿਆ ਰਹੇ। ਕਈ ਬਹੁਤ ਪਿਛਲੇ ਸੰਸਕਾਰ ਤੇਜ਼ ਹੁੰਦੇ ਨੇ, ਉਹ ਇੱਕ ਜਨਮ 'ਚ ਹੀ ਚਲੇ ਜਾਂਦੇ ਨੇ ਉੱਥੇ ਰੱਬ ਦੇ ਦੇਸ਼। ਪਰ ਪਿੱਛੇ ਕਰਿਆ ਹੁੰਦਾ ਉਹਨਾਂ ਦਾ, ਐਵੇਂ ਨਹੀਂ ਹੈ, ਐਵੇਂ ਨਹੀਂ ਕਿਸੇ ਨੂੰ ਕੁਛ ਮਿਲੇਗਾ। ਨਹੀਂ ਤਾਂ ਫਿਰ ਸਾਰੇ ਹੀ ਬਣ ਜਾਣ ਸੇਠ, ਸਾਰੇ ਕਿਉਂ ਨਹੀਂ ਬਣਦੇ? ਨਹੀਂ ਪਿੱਛੇ ਨਹੀਂ ਕਰਿਆ ਹੋਇਆ, ਜਿਹਨਾਂ ਦਾ ਕਰਿਆ ਹੋਇਆ ਉਹਨਾਂ ਨੂੰ ਇੱਥੇ ਆ ਕੇ ਉਹ ਜਿਹੀ ਵਿਧੀ ਬਣ ਜਾਂਦੀ। ਲੈ ਮਿੱਟੀ ਦੇ ਹੀ ਰੁਪਈਏ ਬਣਨ ਲੱਗ ਜਾਂਦੇ ਨੇ, ਮਿੱਟੀ ਦੇ, ਪਾਣੀ ਦੇ। ਆ ਕੋਕੇ ਕੋਲੇ ਵਾਲਿਆਂ ਦਾ ਪਾਣੀ ਆ, ਕੀ ਆ ਉਹ? ਤੁਸੀਂ ਪਾ ਕੇ ਇੱਥੇ ਬੋਤਲਾਂ 'ਚ ਵੇਚ ਕੇ ਦੇਖੋ ਤਾਂ ਵਿਕ ਜੂ, ਉਹ ਮਾਰੂ ਚਲਾ ਕੇ ਅਗਲਾ, ਪਾਣੀ ਹੀ ਹੈ। ਦੇਖ ਲਓ ਮਹਾਂਪੁਰਸ਼ਾਂ ਦੀ ਕਿਰਪਾ, ਪੈਸਾ ਹੁੰਦਾ ਇਹ।